ਬਹੁਤ ਵਧੀਆ ਲੱਗੀ, ਇਮੋਸ਼ਨ ਬਹੁਤ ਸੀਗੇ ਜ਼ਿਆਦਾ, ਮੈਂ ਤਾਂ ਰੋ ਵੀ ਲਿਆ ਉੱਥੇ।
ਕਹਿੰਦੇ ਰੋ ਰੋ ਲਏ ਕਹਿੰਦੇ। ਸੋ ਤੁਸੀਂ ਗੁਰਦੀਪ ਜੀ ਨੂੰ ਪੁੱਛੋ ਕਿਉਂਕਿ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਮੈਂ ਪੁੱਛਿਆ ਨਹੀਂ, ਪੁੱਛ ਲਓ ਇਹਨਾਂ ਨੂੰ, ਮੈਂ ਪੁੱਛਿਆ ਨਹੀਂ ਹਲੇ।
ਮੈਨੂੰ ਬਹੁਤ ਵਧੀਆ ਲੱਗੀ, ਇਮੋਸ਼ਨ ਬਹੁਤ ਸੀਗੇ ਜ਼ਿਆਦਾ, ਮੈਂ ਤਾਂ ਰੋ ਵੀ ਲਿਆ ਉੱਥੇ।
ਕਹਿੰਦੇ ਰੋ ਰੋ ਲਏ ਕਹਿੰਦੇ। ਲੈ ਹੁਣ ਥੋੜੀ ਚੱਲ ਰਹੀ ਹੈ।
ਜਦੋਂ ਸਾਡੇ ਪੰਜਾਬ ਦੇ ਸੀਐਮ ਸਾਹਿਬ ਸੀਐਮ ਬਣੇ ਸੀ ਨਾ, ਉਹਨਾਂ ਦੇ ਮੰਮਾ ਕਹਿੰਦੇ ਸੀ ਮੇਰਾ ਬੇਟਾ ਮੰਤਰੀ ਬਣ ਗਿਆ। ਤੁਸੀਂ ਵੀ ਆਪਣੇ ਬੇਟੇ ਨੂੰ ਤਾਂ ਕਹਿੰਦੇ ਵੀ ਮੇਰਾ ਪੁੱਤ ਐਕਟਰ ਬਣ ਗਿਆ।
ਚਲੋ ਚਲੋ ਕੋਈ ਗੱਲ ਨਹੀਂ, ਨਾ ਨਾ ਤੁਸੀਂ ਤਾਂ ਨਾ ਹੀ ਪੁੱਛੋ। ਸੋ ਤੁਸੀਂ ਗੁਰਦੀਪ ਜੀ ਨੂੰ ਪੁੱਛੋ ਕਿਉਂਕਿ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ।
ਬਿਲਕੁਲ ਭੈਣੇ, ਮੈਂ ਜਾਣਨਾ ਚਾਹੁੰਦਾ ਕਿ ਜੋ ਭੈਣ ਭਰਾ ਦੇ ਜੋ ਰਿਸ਼ਤੇ ਆ, ਉਹ ਤੁਸੀਂ ਕਿੱਦਾਂ ਸਕਰੀਨ ਤੇ ਸ਼ੇਅਰ ਕੀਤੀ ਜਾਂ ਤੁਸੀਂ ਉਦੋਂ ਕਰ ਰਹੇ ਸੀਗੇ ਤਾਂ ਕੀ ਸੀਗਾ ਲੱਗਿਆ ਨੈਚੁਰਲ ਯਾਰ ਉਹ ਕੀ
ਹਾਂਜੀ ਹਾਂਜੀ, ਆ ਜਾਓ ਆ ਜਾਓ।
ਪਹਿਲਾਂ ਤਾਂ thank you, ਮੇਰਾ ਪਹਿਲਾਂ ਤਾਂ ਆਪਣੀ ਟੀਮ ਨੂੰ thank you ਕਰਨ ਨੂੰ ਦਿਲ ਕਰਦਾ, ਮਨੀਸ਼ ਸਰ। ਆਪਣੀ ਫਿਲਮ ਨੂੰ ਦੇਖਦੇ ਹੋਏ ਬੜਾ ਇੰਜੋਏ ਕੀਤਾ ਮੈਂ ਤੇ ਐਂਡ ਤੇ ਵੀ ਮੇਰਾ ਟਿਸ਼ੂ ਹਲੇ ਤੱਕ ਵੀ ਮੇਰੇ ਹੱਥ 'ਚ ਹੀ ਆ। Thank you so much aunty. ਤੇ ਮੈਨੂੰ ਲੱਗਦਾ ਜੋ ਇਹਨਾਂ ਨੇ ਫੀਲ ਕੀਤਾ ਉਹ ਤੁਸੀਂ ਵੀ ਸਾਰਿਆਂ ਨੇ ਦੇਖਦੇ ਹੋਏ ਫੀਲ ਕੀਤਾ ਹੋਣਾ। ਤੇ
ਇਮੋਸ਼ਨਲ ਹੋਏ ਸੀਗੇ ਤੁਸੀਂ ਫਿਲਮ ਵੇਖ?
ਹਾਂ, ਆਹ ਦੇਖੋ ਮੇਰਾ ਟਿਸ਼ੂ ਹਲੇ ਵੀ ਮੇਰੇ ਹੱਥ 'ਚ ਹੀ ਆ। ਹਾਂਜੀ।
ਤੁਹਾਡੇ ਮਨ 'ਚ ਕੀ ਸਵਾਲ ਆਇਆ ਜਦੋਂ ਤੁਸੀਂ ਆਪਣੇ ਆਪ ਨੂੰ ਵੇਖਿਆ ਜਾਂ ਫਿਲਮ ਦੇਖ ਰਹੇ ਸੀਗੇ ਵੀ ਯਾਰ ਆਹ ਯਾਰ ਆਇਆ ਕੋਈ ਜ਼ਿਹਨ ਦੇ ਵਿੱਚ?
ਨਹੀਂ, ਸਵਾਲ ਤਾਂ ਕੋਈ ਨਹੀਂ ਆਇਆ, ਪਰ ਮੈਂ ਅਮ, ਪੂਰੀ ਟੀਮ ਦੀ ਮਿਹਨਤ ਸੀ ਜਾਂ ਐਕਸ਼ਨ ਸੀ, ਕਿਉਂਕਿ ਮੈਂ ਐਕਸ਼ਨ ਬਹੁਤ ਘੱਟ ਦੇਖਿਆ। ਮੈਂ ਸਿਰਫ ਇੱਕੋ ਹੀ ਸੀਨ ਐਕਸ਼ਨ ਸ਼ੂਟ ਹੁੰਦਿਆਂ ਦੇਖਿਆ ਤੇ ਉਹ ਮੈਨੂੰ ਲੱਗਿਆ ਕਿ ਇੱਦਾਂ ਦੀ ਚੀਜ਼ ਪਹਿਲਾਂ ਪੰਜਾਬੀ ਸਿਨੇਮੇ 'ਚ ਆਈ ਨਹੀਂ ਆ। ਸੋ ਮੈਨੂੰ ਬੜਾ ਉੱਥੇ ਬੈਠ ਕੇ ਮਾਣ ਵੀ ਮਹਿਸੂਸ ਹੋ ਰਿਹਾ ਸੀਗਾ ਕਿ ਇੰਨੇ ਸੋਹਣੇ ਪ੍ਰੋਜੈਕਟ ਦਾ ਜਾਂ ਇੰਨੀ ਸੋਹਣੀ ਚੀਜ਼ ਦਾ ਜਾਂ ਇੱਕ ਉਹ ਫਿਲਮ ਜਿਹਦੀ ਐਗਜ਼ਾਮਪਲ ਦਿੱਤੀ ਜਾਊਗੀ ਕਿ ਇੰਨਾ ਸੋਹਣਾ ਐਕਸ਼ਨ ਪੰਜਾਬੀ ਫਿਲਮਾਂ 'ਚ ਜਾਂ ਪੰਜਾਬੀ ਸਿਨੇਮੇ 'ਚ ਹੋਇਆ ਤੇ ਮੈਂ ਉਸ ਚੀਜ਼ ਦਾ ਹਿੱਸਾ। ਗੈਰੀ ਭਾਜੀ ਉਹਨਾਂ ਦਾ ਬਹੁਤ ਸ਼ੁਕਰੀਆ, ਪਹਿਲੀ ਕਾਲ ਇਹਨਾਂ ਦੀ ਆਈ ਸੀਗੀ ਮੈਨੂੰ ਕਿ ਤੁਸੀਂ ਫਿਲਮ ਕਰਨੀ ਆ, ਤੇ ਬਹੁਤ ਸ਼ੁਕਰੀਆ ਭਾਜੀ ਤੁਹਾਡਾ।
ਗੁਰਦੀਪ ਭੈਣੇ, ਤੁਸੀਂ ਸਾਡੇ ਤੋਂ ਵੱਡੇ ਹੋ, ਸੀਨੀਅਰ ਹੋ, ਤੁਹਾਨੂੰ ਜ਼ਿਆਦਾ ਨੌਲੇਜ ਹੈ ਇਹਦੇ ਬਾਰੇ। ਚਾਹੇ ਤੁਸੀਂ ਕਦੇ ਕਿਹਾ ਵੀ ਹੋਊਗਾ ਵੀ ਜਿਹੜਾ ਸਿਨੇਮਾ ਉਹੀ ਹੁੰਦਾ ਹੈ ਜਿਹਦੇ ਵਿੱਚ ਇਮੋਸ਼ਨ ਹੁੰਦੇ ਨੇ, ਰਿਸ਼ਤੇ ਹੁੰਦੇ ਨੇ। ਸੋ ਇੱਕ ਇੱਦਾਂ ਦੀ ਫਿਲਮ ਆ ਜਿਹਦੇ ਵਿੱਚ ਰਿਸ਼ਤਿਆਂ ਦੀ ਗੱਲ ਹੋਈ ਹੈ, ਤੁਸੀਂ ਉਹਦਾ ਪਾਰਟ ਵੀ ਬਣ ਗਏ ਹੋ ਔਰ ਇਮੋਸ਼ਨ ਅਸੀਂ ਹੁਣੇ ਮਾਤਾ ਜੀ ਦੇ ਅੱਖਾਂ ਦੇ ਵਿੱਚ ਦੇਖ ਰਹੇ ਹਾਂ ਨਾ, ਰੀਅਲ ਇਮੋਸ਼ਨ ਆ ਇਹ।
ਹੂੰ
ਸੋ ਸਿਨੇਮੇ ਲਈ ਤੁਸੀਂ ਕੰਮ ਕਰ ਰਹੇ ਹੋ, ਅਸੀਂ ਸਾਰੇ ਸਿਨੇਮੇ ਲਈ ਕੰਮ ਕਰ ਰਹੇ ਹਾਂ। ਸੋ ਅੱਜ ਇੱਕ ਚੰਗੀ ਚੀਜ਼ ਦੇਖ ਕੇ ਆਏ ਅਸੀਂ, ਉਹਦੇ ਲਈ ਤੁਸੀਂ ਤੁਹਾਡੇ ਮਨ ਦੇ ਵਿੱਚ ਕੀ ਕੀ ਮਤਲਬ ਚੀਜ਼ਾਂ ਚੱਲਦੀਆਂ ਨੇ, ਮੈਂ ਜਾਣਨਾ ਚਾਹੁੰਦਾ।
ਮੈਨੂੰ ਜ- ਅ, ਮੈਂ ਪਿਛਲੇ ਦਸ ਸਾਲਾਂ ਤੋਂ ਕੰਮ ਕਰ ਰਹੀ ਹਾਂ ਤੇ ਮੈਨੂੰ ਸੀਗਾ ਕਿ ਜੋ ਦਸ ਸਾਲਾਂ ਤੋਂ ਅਸੀਂ ਕਹਿੰਦੇ ਆ ਰਹੇ ਹਾਂ ਕਿ ਸਿਨੇਮਾ ਇੱਦਾਂ ਦਾ ਹੋਣਾ ਚਾਹੀਦਾ ਜਾਂ ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਤੇ ਅ, ਇਹ ਪਰਮਾਤਮਾ ਦੀ ਕਿਰਪਾ ਮੈਂ ਸਮਝੂੰਗੀ ਕਿ ਜਦੋਂ ਮੈਨੂੰ ਮੇਰੇ ਹਿੱਸੇ ਕੋਈ ਫਿਲਮ ਆਈ ਆ ਤਾਂ ਉੱਦਾਂ ਦੀ ਹੀ ਫਿਲਮ ਆਈ ਆ ਜਿੱਦਾਂ ਦਾ ਸਿਨੇਮਾ ਜਿਹਦੇ ਬਾਰੇ ਅਸੀਂ ਪਿਛਲੇ ਦਸ ਸਾਲਾਂ ਤੋਂ ਗੱਲ ਕਰਦੇ ਆ ਰਹੇ ਸੀਗੇ ਕਿ ਫਿਲਮਾਂ ਜਾਂ ਸਿਨੇਮਾ ਇੱਦਾਂ ਦਾ ਹੋਣਾ ਚਾਹੀਦਾ।
ਮੈਨੂੰ ਬਹੁਤ ਵਧੀਆ ਲੱਗੀ, ਇਮੋਸ਼ਨ ਬਹੁਤ ਸੀਗੇ ਜ਼ਿਆਦਾ, ਮੈਂ ਤਾਂ ਰੋ ਵੀ ਲਿਆ ਉੱਥੇ।
ਕਹਿੰਦੇ ਰੋ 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 ਲਏ ਕਹਿੰਦੇ।
ਸੋ ਇਹ, ਤੁਸੀਂ ਗੁਰਦੀਪ ਜੀ ਨੂੰ ਪੁੱਛੋ ਕਿਉਂਕਿ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਹਾਂਜੀ, ਮੈਂ ਪੁੱਛਿਆ ਨਹੀਂ, ਪੁੱਛ ਲਓ ਇਹਨਾਂ ਨੂੰ, ਮੈਂ ਪੁੱਛਿਆ ਨਹੀਂ ਹਲੇ।
ਮਾਤਾ ਜੀ, ਕਿਵੇਂ ਲੱਗੀ ਫਿਲਮ?
ਮੈਨੂੰ ਬਹੁਤ ਵਧੀਆ ਲੱਗੀ, ਇਮੋਸ਼ਨ ਬਹੁਤ ਸੀਗੇ ਜ਼ਿਆਦਾ, ਮੈਂ ਤਾਂ ਰੋ ਵੀ ਲਿਆ ਉੱਥੇ।
ਕਹਿੰਦੇ ਰੋ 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 ਲਏ ਕਹਿੰਦੇ। ਹਾਂਜੀ,
ਮਾਤਾ ਜੀ,
ਲੈ ਹੁਣ ਥੋੜੀ ਚੱਲ ਰਹੀ ਹੈ।
ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਜਦੋਂ ਸਾਡੇ ਪੰਜਾਬ ਦੇ ਸੀਐਮ ਸਾਹਿਬ ਸੀਐਮ ਬਣੇ ਸੀ ਨਾ, ਉਹਨਾਂ ਦੇ ਮੰਮਾ ਕਹਿੰਦੇ ਸੀ ਮੇਰਾ ਬੇਟਾ ਮੰਤਰੀ ਬਣ ਗਿਆ। ਤੁਸੀਂ ਵੀ ਆਪਣੇ ਬੇਟੇ ਨੂੰ ਤਾਂ ਕਹਿੰਦੇ ਵੀ ਮੇਰਾ ਪੁੱਤ ਐਕਟਰ ਬਣ ਗਿਆ।
ਚਲੋ ਚਲੋ, ਕੋਈ ਗੱਲ ਨਹੀਂ। ਨਾ ਨਾ, ਤੁਸੀਂ ਤਾਂ ਨਾ ਹੀ ਪੁੱਛੋ। ਸੋ ਇਹ, ਤੁਸੀਂ ਗੁਰਦੀਪ ਜੀ ਨੂੰ ਪੁੱਛੋ ਕਿਉਂਕਿ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ।
ਬਿਲਕੁਲ ਭੈਣੇ, ਮੈਂ ਜਾਣਨਾ ਚਾਹੁੰਦਾ ਕਿ ਜੋ ਭੈਣ ਭਰਾ ਦੇ ਜੋ ਰਿਸ਼ਤੇ ਆ, ਉਹ ਤੁਸੀਂ ਕਿੱਦਾਂ ਸਕਰੀਨ ਤੇ ਸ਼ੇਅਰ ਕੀਤੀ ਜਾਂ ਤੁਸੀਂ ਉਦੋਂ ਕਰ ਰਹੇ ਸੀਗੇ ਤਾਂ ਕੀ ਸੀਗਾ?
ਹਾਂਜੀ
ਤੁਹਾਨੂੰ ਲੱਗਿਆ ਨੈਚੁਰਲ ਯਾਰ ਉਹ ਚੀਜ਼ ਹੋਣੀ
ਹਾਂਜੀ ਹਾਂਜੀ, ਆ ਜਾਓ, ਆ ਜਾਓ।
ਪਹਿਲਾਂ ਤਾਂ thank you, ਮੇਰਾ ਪਹਿਲਾਂ ਤਾਂ ਆਪਣੀ ਟੀਮ ਨੂੰ thank you ਕਰਨ ਨੂੰ ਦਿਲ ਕਰਦਾ, ਮਨੀਸ਼ ਸਰ। ਆਪਣੀ ਫਿਲਮ ਨੂੰ ਦੇਖਦੇ ਹੋਏ ਬੜਾ ਇੰਜੋਏ ਕੀਤਾ ਮੈਂ ਤੇ ਐਂਡ ਤੇ ਵੀ ਮੇਰਾ ਟਿਸ਼ੂ ਹਲੇ ਤੱਕ ਵੀ ਮੇਰੇ ਹੱਥ 'ਚ ਹੀ ਆ। Thank you so much aunty. ਤੇ ਮੈਨੂੰ ਲੱਗਦਾ ਜੋ ਇਹਨਾਂ ਨੇ ਫੀਲ ਕੀਤਾ ਉਹ ਤੁਸੀਂ ਵੀ ਸਾਰਿਆਂ ਨੇ ਦੇਖਦੇ ਹੋਏ ਫੀਲ ਕੀਤਾ ਹੋਣਾ। ਤੇ
ਇਮੋਸ਼ਨਲ ਹੋਏ ਤੁਸੀਂ ਅੱਜ ਫਿਲਮ ਵੇਖ?
ਹਾਂ, ਆਹ ਦੇਖੋ, ਮੇਰਾ ਟਿਸ਼ੂ ਹਲੇ ਵੀ ਮੇਰੇ ਹੱਥ 'ਚ ਹੀ ਆ। ਹਾਂਜੀ।
ਤੁਹਾਡੇ ਮਨ 'ਚ ਕੀ ਸਵਾਲ ਆਇਆ ਜਦੋਂ ਤੁਸੀਂ ਆਪਣੇ ਆਪ ਨੂੰ ਵੇਖਿਆ ਜਾਂ ਫਿਲਮ ਵੇਖ ਰਹੇ ਸੀ ਕਿ ਯਾਰ ਵਾਹ ਯਾਰ, ਆਇਆ ਕੋਈ ਜ਼ਿਹਨ ਦੇ ਵਿੱਚ?
ਨਹੀਂ, ਸਵਾਲ ਤਾਂ ਕੋਈ ਨਹੀਂ ਆਇਆ, ਪਰ ਮੈਂ ਅਮ, ਪੂਰੀ ਟੀਮ ਦੀ ਮਿਹਨਤ ਸੀ ਜਾਂ ਐਕਸ਼ਨ ਸੀ, ਕਿਉਂਕਿ ਮੈਂ ਐਕਸ਼ਨ ਬਹੁਤ ਘੱਟ ਦੇਖਿਆ। ਮੈਂ ਸਿਰਫ ਇੱਕੋ ਹੀ ਸੀਨ ਐਕਸ਼ਨ ਸ਼ੂਟ ਹੁੰਦਿਆਂ ਦੇਖਿਆ ਤੇ ਉਹ ਮੈਨੂੰ ਲੱਗਿਆ ਕਿ ਇੱਦਾਂ ਦੀ ਚੀਜ਼ ਪਹਿਲਾਂ ਪੰਜਾਬੀ ਸਿਨੇਮੇ 'ਚ ਆਈ ਨਹੀਂ ਆ। ਸੋ ਮੈਨੂੰ ਬੜਾ ਉੱਥੇ ਬੈਠ ਕੇ ਮਾਣ ਵੀ ਮਹਿਸੂਸ ਹੋ ਰਿਹਾ ਸੀਗਾ ਕਿ ਇੰਨੇ ਸੋਹਣੇ ਪ੍ਰੋਜੈਕਟ ਦਾ ਜਾਂ ਇੰਨੀ ਸੋਹਣੀ ਚੀਜ਼ ਦਾ ਜਾਂ ਇੱਕ ਉਹ ਫਿਲਮ ਜਿਹਦੀ ਐਗਜ਼ਾਮਪਲ ਦਿੱਤੀ ਜਾਊਗੀ ਕਿ ਇੰਨਾ ਸੋਹਣਾ ਐਕਸ਼ਨ ਪੰਜਾਬੀ ਫਿਲਮਾਂ 'ਚ ਜਾਂ ਪੰਜਾਬੀ ਸਿਨੇਮੇ 'ਚ ਹੋਇਆ ਤੇ ਮੈਂ ਉਸ ਚੀਜ਼ ਦਾ ਹਿੱਸਾ। ਗੈਰੀ ਭਾਜੀ, ਉਹਨਾਂ ਦਾ ਬਹੁਤ ਸ਼ੁਕਰੀਆ। ਪਹਿਲੀ ਕਾਲ ਇਹਨਾਂ ਦੀ ਆਈ ਸੀਗੀ ਮੈਨੂੰ ਕਿ ਤੁਸੀਂ ਫਿਲਮ ਕਰਨੀ ਆ, ਤੇ ਬਹੁਤ ਸ਼ੁਕਰੀਆ ਭਾਜੀ ਤੁਹਾਡਾ।
ਗੁਰਦੀਪ ਭੈਣੇ, ਤੁਸੀਂ ਸਾਡੇ ਤੋਂ ਵੱਡੇ ਹੋ, ਸੀਨੀਅਰ ਹੋ, ਤੁਹਾਨੂੰ ਜ਼ਿਆਦਾ ਨੌਲੇਜ ਹੈ ਇਹਦੇ ਬਾਰੇ। ਚਾਹੇ ਤੁਸੀਂ ਕਦੇ ਕਿਹਾ ਵੀ ਹੋਊਗਾ ਵੀ ਜਿਹੜਾ ਸਿਨੇਮਾ ਉਹੀ ਹੁੰਦਾ ਹੈ ਜਿਹਦੇ ਵਿੱਚ ਇਮੋਸ਼ਨ ਹੁੰਦੇ ਨੇ, ਰਿਸ਼ਤੇ ਹੁੰਦੇ ਨੇ। ਸੋ ਇੱਕ ਇੱਦਾਂ ਦੀ ਫਿਲਮ ਆ ਜਿਹਦੇ ਵਿੱਚ ਰਿਸ਼ਤਿਆਂ ਦੀ ਗੱਲ ਹੋਈ ਹੈ, ਤੁਸੀਂ ਉਹਦਾ ਪਾਰਟ ਵੀ ਬਣ ਗਏ ਹੋ ਔਰ ਇਮੋਸ਼ਨ ਅਸੀਂ ਹੁਣੇ ਮਾਤਾ ਜੀ ਦੇ ਅੱਖਾਂ ਦੇ ਵਿੱਚ ਵੇਖ ਰਹੇ ਹਾਂ ਨਾ, ਰੀਅਲ ਇਮੋਸ਼ਨ ਆ ਇਹ।
ਹੂੰ
ਸੋ ਸਿਨੇਮੇ ਲਈ ਤੁਸੀਂ ਕੰਮ ਕਰ ਰਹੇ ਹੋ, ਅਸੀਂ ਸਾਰੇ ਸਿਨੇਮੇ ਲਈ ਕੰਮ ਕਰ ਰਹੇ ਹਾਂ। ਸੋ ਅੱਜ ਇੱਕ ਚੰਗੀ ਚੀਜ਼ ਦੇਖ ਕੇ ਆਏ ਅਸੀਂ, ਉਹਦੇ ਲਈ ਤੁਸੀਂ ਤੁਹਾਡੇ ਮਨ ਦੇ ਵਿੱਚ ਕੀ ਕੀ ਮਤਲਬ ਚੀਜ਼ਾਂ ਚੱਲ ਰਹੀਆਂ ਨੇ, ਮੈਂ ਜਾਣਨਾ ਚਾਹੁੰਦਾ।
ਮੈਨੂੰ ਜ- ਅ, ਮੈਂ ਪਿਛਲੇ ਦਸ ਸਾਲਾਂ ਤੋਂ ਕੰਮ ਕਰ ਰਹੀ ਹਾਂ ਤੇ ਮੈਨੂੰ ਸੀਗਾ ਕਿ ਜੋ ਦਸ ਸਾਲਾਂ ਤੋਂ ਅਸੀਂ ਕਹਿੰਦੇ ਆ ਰਹੇ ਹਾਂ ਕਿ ਸਿਨੇਮਾ ਇੱਦਾਂ ਦਾ ਹੋਣਾ ਚਾਹੀਦਾ ਜਾਂ ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਤੇ ਅ, ਇਹ ਪਰਮਾਤਮਾ ਦੀ ਕਿਰਪਾ ਮੈਂ ਸਮਝੂੰਗੀ ਕਿ ਜਦੋਂ ਮੈਨੂੰ ਮੇਰੇ ਹਿੱਸੇ ਕੋਈ ਫਿਲਮ ਆਈ ਆ ਤਾਂ ਉੱਦਾਂ ਦੀ ਹੀ ਫਿਲਮ ਆਈ ਆ ਜਿੱਦਾਂ ਦਾ ਸਿਨੇਮਾ ਜਿਹਦੇ ਬਾਰੇ ਅਸੀਂ ਪਿਛਲੇ ਦਸ ਸਾਲਾਂ ਤੋਂ ਗੱਲ ਕਰਦੇ ਆ ਰਹੇ ਸੀਗੇ ਕਿ ਫਿਲਮਾਂ ਜਾਂ ਸਿਨੇਮਾ ਇੱਦਾਂ ਦਾ ਹੋਣਾ ਚਾਹੀਦਾ।